ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਸਵਾਗਤ ਆ north Indian farming channel ਤੇ। ਅੱਜ ਦੀ ਵੀਡੀਓ ਝੋਨੇ ਤੇ ਬਾਸਮਤੀ ਦੀ ਫਸਲ ਵਿੱਚ ਜੋ ਬਲਾਸਟ ਰੋਗ ਆਉਂਦਾ, ਉਸ ਦੇ ਸੰਬੰਧ ਵਿੱਚ ਬਣਾ ਰਹੇ ਹਾਂ। ਇਸ ਵੀਡੀਓ ਵਿੱਚ ਆਪਾਂ ਜਾਣਾਂਗੇ ਬਲਾਸਟ ਕਿੰਨੀ ਤਰ੍ਹਾਂ ਦੇ ਹੁੰਦੇ ਆ, ਕਿਵੇਂ ਇਹਨਾਂ ਦਾ ਕੰਟਰੋਲ ਕਰ ਸਕਦੇ ਆ ਤੇ ਇਹ ਕਿਹੜੇ ਮੌਸਮ ਵਿੱਚ ਜਲਦੀ ਫੈਲਦੇ ਆ ਤੇ ਇਹਨਾਂ ਨੂੰ ਕੰਟਰੋਲ ਕਰਨ ਲਈ ਆਪਾਂ ਕਿਹੜੇ-ਕਿਹੜੇ ਫੰਗੀਸਾਈਡ ਦੀ ਵਰਤੋਂ ਕਰ ਸਕਦੇ ਆ। ਇਸ ਦੇ ਸੰਬੰਧ ਵਿੱਚ ਪੂਰੀ ਜਾਣਕਾਰੀ ਸਾਂਝੀ ਕਰਾਂਗੇ। ਪੂਰੀ ਜਾਣਕਾਰੀ ਲਈ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਤੇ ਜਾਣਕਾਰੀ ਨੂੰ ਹੋਰ ਕਿਸਾਨ ਭਰਾਵਾਂ ਨਾਲ ਸਾਂਝੀ ਵੀ ਕਰਿਓ ਤੇ ਕੋਈ ਵੀ ਸਵਾਲ ਜਵਾਬ ਜਾਂ ਆਪਦੇ ਕੀਮਤੀ ਸੁਝਾਅ ਕਮੈਂਟ ਬਾਕਸ ਵਿੱਚ ਉਹ ਵੀ ਸਾਂਝੇ ਕਰਿਓ। ਹਾਂਜੀ ਕਿਸਾਨ ਭਰਾਵੋ, ਇਸ ਸਾਲ ਕਾਫੀ ਵੱਡੇ ਪੱਧਰ ਤੇ ਬਾਸਮਤੀ ਦੀ ਬਿਜਾਂਦ ਹੋਈ ਆ ਤੇ ਬਲਾਸਟ ਰੋਗ ਆਪਾਂ ਨੂੰ ਪੁਰਾਣੀਆਂ ਵੈਰਾਈਟੀਆਂ ਵਿੱਚ ਜ਼ਿਆਦਾ ਦਿਖਾਈ ਦਿੰਦਾ, ਜਿਵੇਂ ਕਿ 11 21, 17 18, 1401, 1509, 1692। ਤੇ ਜੇ ਇਹਨਾਂ ਵੈਰਾਈਟੀਆਂ ਦੀ ਬਿਜਾਈ ਜ਼ਿਆਦਾ ਲੇਟ ਹੋਈ ਹੋਵੇ, ਅਗਸਤ ਦੇ ਪਹਿਲੇ ਪੰਦਰਵਾੜੇ ਤੱਕ ਤੁਸੀਂ ਲੈ ਗਏ ਹੋ ਤੇ ਯੂਰੀਆ ਖਾਦ ਦੀ ਵਰਤੋਂ ਲੋੜ ਤੋਂ ਜ਼ਿਆਦਾ ਕੀਤੀ ਹੋਵੇ, ਰੰਗ ਝੋਨੇ ਦਾ ਜ਼ਿਆਦਾ ਕਾਲਾ ਹੋਵੇ ਤੇ ਦਿਨ ਦਾ ਤਾਪਮਾਨ ਜ਼ਿਆਦਾ ਹਾਈ ਰਹਿੰਦਾ ਹੋਵੇ, ਰਾਤ ਦਾ ਤਾਪਮਾਨ ਇੱਕਦਮ ਡਾਊਨ ਜਾਂਦਾ ਹੋਵੇ ਤੇ 2-4 ਦਿਨ ਹੀ ਹਲਕੀ ਫੁਲਕੀ ਬਾਰਿਸ਼ ਹੁੰਦੀ ਹੋਵੇ, ਇਸ ਅਵਸਥਾ ਉੱਤੇ ਬਲਾਸਟ ਰੋਗ ਬਹੁਤ ਜਲਦੀ ਨਾਲ ਫੈਲਦਾ ਹੈ। ਤੇ ਇਸ ਤੋਂ ਬਾਅਦ ਆਪਾਂ ਜਾਣਦੇ ਹਾਂ ਵੀ ਬਲਾਸਟ ਕਿੰਨੇ ਤਰ੍ਹਾਂ ਦੇ ਹੁੰਦੇ ਹਨ। ਹਾਂਜੀ ਕਿਸਾਨ ਭਰਾਵੋ, ਬਲਾਸਟ ਚਾਰ ਤਰ੍ਹਾਂ ਦੇ ਹੁੰਦੇ ਆ, ਜੋ ਕਿ ਇੱਕ ਪੈਰਾਕਲੋਰੀਆ ਨਾਮ ਦੇ ਉੱਲੀ ਆ, ਇਸ ਦੇ ਦੁਆਰਾ ਫੈਲਾਏ ਜਾਂਦੇ ਆ। ਸਭ ਤੋਂ ਪਹਿਲਾਂ ਆਪਾਂ ਲੀਫ ਬਲਾਸਟ ਬਾਰੇ ਜਾਣਦੇ ਹਾਂ, ਜਿਸ ਨਾਲ ਕਿ ਪੱਤਿਆਂ ਉੱਪਰ ਧੱਬੇ ਪੈ ਜਾਂਦੇ ਆ, ਵੀਡੀਓ ਵਿੱਚ ਤੁਸੀਂ ਦੇਖ ਰਹੇ ਹੋ। ਇਸ ਤੋਂ ਬਾਅਦ ਆ ਜਾਂਦਾ ਜੀ ਨੋਡ ਬਲਾਸਟ, ਜੋ ਬੱਲੀ ਦੇ ਵਿੱਚ ਸ਼ਾਖਾ ਬਣਦੀ, ਉਹਦੇ ਵਿੱਚ ਥਾਂ ਥਾਂ ਤੇ ਜਿਹੜੀਆਂ ਗੰਢਾਂ ਬਣਦੀਆਂ, ਇਸ ਦਾ ਅਟੈਕ ਉੱਥੇ ਹੁੰਦਾ। ਇਹ ਉੱਥੋਂ ਜਾਣੀ ਕਿ ਉਸਦਾ ਉੱਪਰ ਨੂੰ ਖਾਦ ਖੁਰਾਕ ਬੰਦ ਕਰ ਦਿੰਦਾ, ਜਿਸ ਨਾਲ ਬੱਲੀ ਕਮਜ਼ੋਰ ਰਹਿ ਜਾਂਦੀ ਹੈ, ਦਾਣੇ ਵਿੱਚ ਫੋਕ ਬਣ ਜਾਂਦੀ ਆ। ਤੇ ਇਸ ਤੋਂ ਬਾਅਦ ਆ ਜਾਂਦੀ ਕਾਲਰ ਬਲਾਸਟ। ਇਸ ਦਾ ਅਟੈਕ ਝੰਡੇ ਪੱਤੇ ਦੇ ਬਿਲਕੁਲ ਨਾਲ ਹੁੰਦਾ, ਜਿਸ ਨਾਲ ਝੰਡਾ ਪੱਤਾ ਥੱਲੇ ਨੂੰ ਮੁੜ ਜਾਂਦਾ ਤੇ ਬੱਲੀ ਵਿੱਚ ਪ੍ਰੋਪਰ ਤਰੀਕੇ ਨਾਲ ਖੁਰਾਕ ਨਹੀਂ ਭਰੀ ਜਾਂਦੀ। ਤੇ ਇਸ ਤੋਂ ਬਾਅਦ ਲਾਸਟ ਤੇ ਆ ਜਾਂਦਾ ਜੀ ਨੈਕ ਬਲਾਸਟ, ਜਿਹਨੂੰ ਗਰਦਨ ਤੋੜ ਕਹਿੰਦੇ ਜਾਂ ਧੌਣ ਮਰੋੜ ਕਹਿੰਦੇ, ਜਿਸ ਨਾਲ ਬੱਲੀ ਨਿਕਲ ਆਉਂਦੀ ਆ, ਉਸ ਦੀ ਬਿਲਕੁਲ ਮੁੱਢ ਚੋਂ ਖਾਦ ਖੁਰਾਕ ਬੰਦ ਹੋ ਜਾਂਦੀ, ਉੱਥੋਂ ਸੁੱਕ ਜਾਂਦੀ ਆ ਤੇ ਉਹ ਲਟਕ ਕੇ ਨਾਲ ਵੀ ਟੁੱਟ ਜਾਂਦੀ ਆ, ਜਿਸ ਨਾਲ ਆਪਣਾ 20 ਤੋਂ 30% ਤੱਕ ਝਾੜ ਤੇ ਅਸਰ ਪੈ ਸਕਦਾ। ਇਸ ਤੋਂ ਬਾਅਦ ਆਪਾਂ ਜਾਣਦੇ ਵੀ ਇਹਨਾਂ ਸਾਰੇ ਬਲਾਸਟਾਂ ਦਾ ਆਪਾਂ ਕੰਟਰੋਲ ਕਿਵੇਂ ਕਰ ਸਕਦੇ ਹਾਂ। ਜੇ ਤੁਹਾਡੇ ਖੇਤ ਵਿੱਚ ਬਲਾਸਟ ਦੇ ਲੱਛਣ ਦਿਖਾਈ ਦੇ ਰਹੇ ਆ, ਕਿਰਪਾ ਕਰਕੇ ਨਾਈਟ੍ਰੋਜਨ ਬੇਸਡ ਖਾਦਾਂ ਜਾਂ ਸਪਰੇਆਂ ਦੀ ਵਰਤੋਂ ਨਾ ਕਰੋ। ਨੰਬਰ 2 ਤੇ ਆਪਦੇ ਖੇਤ ਦਾ ਆਲਾ ਦੁਆਲਾ ਸਾਫ਼ ਕਰਕੇ ਰੱਖੋ ਤੇ ਨੰਬਰ 3 ਤੇ ਆਉਣ ਵਾਲੇ ਸਮੇਂ ਲਈ ਬੀਜ ਦਾ ਸੀਡ ਟਰੀਟਮੈਂਟ ਕਰਕੇ ਹੀ ਪਨੀਰੀ ਟਾਈਮ ਬੀਜਿਆ ਕਰੋ। ਤੇ ਇਸ ਤੋਂ ਬਾਅਦ ਆਪਾਂ ਸਪਰੇਆਂ ਵਿੱਚ ਇਸ ਦਾ ਹੱਲ ਕਿਵੇਂ ਕਰ ਸਕਦੇ ਹਾਂ? ਜੇ ਆਪਣੀ ਫਸਲ ਛੋਟੀ ਆ, ਲੇਟ ਲੱਗੀ ਸੀਗੀ, ਹਜੇ ਗੋਭ ਅਵਸਥਾ ਵਿੱਚ ਨਹੀਂ ਗਈ, ਇੰਡੋਫਿਲ ਦਾ ਤੁਸੀਂ Z78 ਦੀ ਵਰਤੋਂ ਕਰ ਸਕਦੇ ਹੋ, ਜਿਸ ਦੀ ਡੋਜ਼ 500 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਹੋਊਗੀ, ਜਾਂ ਫਿਰ ਕਸਟੋਡੀ ਵਾਲਾ ਸਾਲਟ ਵਰਤੋਂ ਕਰ ਸਕਦੇ ਹਾਂ, ਜਿਸ ਦੀ ਡੋਜ਼ 250 ml ਪ੍ਰਤੀ ਏਕੜ ਦੇ ਹਿਸਾਬ ਨਾਲ ਹੋਊਗੀ। ਜੇ ਫਸਲ ਤੁਹਾਡੀ ਛੋਟੀ ਆ, ਤੁਸੀਂ ਇਹਨਾਂ ਵਿੱਚੋਂ ਕੋਈ ਵੀ ਫੰਗੀਸਾਈਡ ਦੋਨਾਂ ਵਿੱਚੋਂ ਲੈ ਕੇ ਕਰ ਸਕਦੇ ਆ। ਜੇ ਫਸਲ ਗੋਭ ਵੱਲ ਨੂੰ ਜਾ ਰਹੀ ਆ, ਘੱਟ ਸਮੇਂ ਵਾਲੀ ਬਾਸਮਤੀ ਵੈਰਾਈਟੀ ਲੱਗੀ ਵੀ ਹੈ ਤਾਂ ਤੁਸੀਂ amster top ਦੀ ਵਰਤੋਂ ਕਰ ਸਕਦੇ ਆ। ਜੇ ਤੁਸੀਂ buyer ਦਾ nativo ਦੀ ਵਰਤੋਂ ਕਰਨਾ ਚਾਹੁੰਦੇ ਹੋ, ਉਸ ਦੀ ਡੋਜ਼ ਤੁਹਾਨੂੰ ਵਧਾ ਕੇ 180 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਹੀ ਕਰਨੀ ਪਊਗੀ, ਕਿਉਂਕਿ ਬਲਾਸਟ ਰੋਗ ਨੂੰ ਕੰਟਰੋਲ ਕਰਨ ਲਈ ਆਪਾਂ ਨੂੰ ਸਟ੍ਰੋਬਿਨ ਗਰੁੱਪ ਭਰਪੂਰ ਮਾਤਰਾ ਵਿੱਚ ਚਾਹੀਦਾ ਹੁੰਦਾ, ਇਹ ਹੀ ਬਲਾਸਟ ਰੋਗ ਨੂੰ ਕੰਟਰੋਲ ਕਰਦਾ। ਤੇ ਇਸ ਤੋਂ ਬਾਅਦ ਅਖੀਰ ਤੇ ਆ ਜਾਂਦਾ ਜੀ BSF ਦਾ seltima, ਜਿਸ ਵਿੱਚ ਇਕੱਲਾ ਸਟ੍ਰੋਬਿਨ ਗਰੁੱਪ ਹੁੰਦਾ। ਜਦੋਂ ਆਪਣੀ ਫਸਲ ਗੋਹ ਅਵਸਥਾ ਤੋਂ ਬਾਅਦ ਕੋਈ ਕੋਈ ਮੁੰਜਰ ਬਾਹਰ ਦਿਸਣ ਲੱਗ ਜਾਂਦੀ, 1% ਮੁੰਜਰਾਂ ਬਾਹਰ ਆ ਜਾਂਦੀਆਂ, ਉਸ ਸਟੇਜ ਤੇ ਆਪਾਂ ਇਸ ਨੂੰ ਸਪਰੇਅ ਕਰ ਦਾਂਗੇ ਤੇ ਆਪਣੀ ਫਸਲ ਨੂੰ ਐਂਡ ਤੱਕ ਹਰੀ ਭਰੀ ਰੱਖਦਾ। ਤੇ ਇਸ ਦੀ ਡੋਜ਼ ਲੈਣੀ ਹੈ 400 ml ਪ੍ਰਤੀ ਏਕੜ ਦੇ ਹਿਸਾਬ ਨਾਲ। ਤੇ ਇਹਨਾਂ ਸਾਰੇ ਫੰਗੀਸਾਈਡਾਂ ਵਿੱਚ ਤੁਸੀਂ ਆਪਦੀ ਖੇਤ ਦੀ ਸਥਿਤੀ ਵੇਖ ਕੇ, ਸਟੇਜ ਦੇਖ ਕੇ, ਉਸ ਹਿਸਾਬ ਨਾਲ ਕੋਈ ਵੀ ਲੈ ਕੇ ਸਪਰੇਅ ਕਰ ਸਕਦੇ ਹੋ। ਤੇ ਬੇਨਤੀ ਇਹ ਹੈ ਕਿ ਜਿਹੜੇ ਜਿਹੜੇ ਫੰਗੀਸਾਈਡ, ਇਨਸੈਕਟੀਸਾਈਡ ਬੈਨ ਕੀਤੇ ਗਏ ਆ ਬਾਸਮਤੀ ਦੀ ਫਸਲ ਉੱਤੇ, ਕਿਰਪਾ ਕਰਕੇ ਨਾ ਵਰਤੋ, ਜਿਵੇਂ ਕਿ ਟਰਾਈਸਾਈਕਲਾਜ਼ੋਲ, ਹੈਕਸਾਕੋਨਾਜ਼ੋਲ, ਥਾਇਮਥੋਕਸਮ, ਕਲੋਰੋਪੈਰੀਫੋਸ, ਇਮੀਡਾਕਲੋਪ੍ਰਾਈਡ, ਇਸ ਤਰ੍ਹਾਂ ਦੇ ਕੁਝ ਹੋਰ ਦੋ ਚਾਰ ਟੈਕਨੀਕਲ ਆ, ਉਹਨਾਂ ਦੀ ਵਰਤੋਂ ਨਾ ਕੀਤੀ ਜਾਵੇ। ਤੇ ਇਸ ਵੀਡੀਓ ਦੇ ਸੰਬੰਧ ਵਿੱਚ ਕੋਈ ਵੀ ਸਵਾਲ ਜਵਾਬ ਹੋਵੇ, ਤੁਸੀਂ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ। ਤੇ ਅਦਰ ਜਾਣਕਾਰੀ ਲਈ ਤੁਸੀਂ ਸਾਨੂੰ ਫੇਸਬੁੱਕ, ਇੰਸਟਾਗ੍ਰਾਮ, WhatsApp ਉੱਤੇ ਵਾਇਸ ਮੈਸੇਜ, ਟੈਕਸਟ ਮੈਸੇਜ ਕਰ ਸਕਦੇ ਹੋ। ਧੰਨਵਾਦ ਜੀ।